ਬਸ ਹੁਣ ਕੰਮ ਜਿਹਾ ਨਿਬੜ ਗਿਆ, ਹੁਣ ਮੈਂ ਥੋੜਾ ਆਰਾਮ ਕਰਦੀ। ਬੁੜੀ ਪਤਾ ਨਹੀਂ ਕਿੱਥੇ ਨਿਕਲ, ਸਾਰਾ ਮੇਰੇ ਮੱਥੇ ਮੜ ਜਾਂਦੀ ਹੈ ਕੰਮ। ਪਤਾ ਨਹੀਂ ਕਿੱਥੇ ਨਿਕਲ ਜਾਂਦੀ ਤੜਕੇ ਹੀ। ਦੇਖਾਂ, ਨਿਬੜ ਗਿਆ ਕੰਮ ਤਾਂ। ਚੱਲ।
ਭਾਬੀ।
ਲੈ।
ਆ ਭਾਬੀਏ।
ਇੱਕ ਕੰਮ ਮਸਾਂ ਨਿਬੜਦੇ ਕਾ ਬਿੱਜੂ ਆ ਗਿਆ ਇੱਥੇ ਲਹੂ ਪੀਣ ਨੂੰ ਮੇਰਾ।
ਲੈ ਰੋਟੀ ਪਾ ਦੇ, ਹੁਣ ਖਾ ਲਈਏ।
ਨਾ ਮੈਨੂੰ ਸਾਰਾ ਦਿਨ ਆਹੀ ਕੰਮ ਰਹਿ ਗਿਆ, ਤੁਹਾਡੀਆਂ ਥੱਬੇ ਲਾਈ ਜਾਵਾਂ ਮੈਂ ਰੋਜ਼-ਰੋਜ਼? ਕੀ ਗੱਲ ਹੈ? ਆ ਇੱਕ ਬੁੜੀ ਨਿਕਲ ਜਾਂਦੀ ਆ ਉੱਥੇ, ਇੱਕ ਤੂੰ ਆ ਗਿਆ।
ਔਰ ਰੋਟੀ ਲਾਉਣੀ ਹੁਣ ਕਰਦੀ ਕੀ ਆ ਤੂੰ? ਪੋਚੇ ਮੰਮੀ ਲਾਉਂਦੀ ਆ, ਸਾਰਾ ਕੁਝ ਉਹ ਕਰਦੀ ਆ।
ਉਹ ਮੇਰੇ ਤੋਂ ਨਹੀਂ ਲੈਂਦੀਆਂ ਤੁਹਾਡੀਆਂ ਰੋਟੀਆਂ ਰਾਟੀਆਂ, ਆਪੇ ਲਾ ਕੇ ਖਾ ਲੈ ਜਾਂ ਬਾਹਰੋਂ ਕੁਝ ਖਾਇਆ ਨਹੀਂ ਖੇਤੋਂ।
ਕੱਖੇ ਉੱਥੇ ਤੇਰੀ ਮਾਂ ਲਾ ਕੇ ਗਈ ਆ।
ਜ਼ਿਆਦਾ ਮਾਂ ਮੂੰਹ ਤੇ ਚੜਨ ਦੀ ਲੋੜ ਨਹੀਂ ਹੈਗੀ, ਲੱਗਿਆ ਮਾਂ ਦਾ। ਨਾ ਵਿਆਹ ਲਿਆ ਫਿਰ ਕੋਈ ਰੰਨ ਆਪਦੀ, ਜੇ ਤੈਨੂੰ ਬਾਹਲਾ ਹੀ ਰੋਟੀਆਂ ਦਾ ਸ਼ੌਕ ਹੈ।
ਲੈ ਆਉਂਗਾ।
ਲਿਆ ਕੋਈ ਚੂੜੇ ਵਾਲੀ।
ਲੈ ਆਉਂ।
ਲਿਆਏਗਾ ਜਾਂ ਫਿਰ ਲਿਆ ਏਡੀ ਅਣਖ ਵਾਲਾ ਤਾਂ।
ਇਹ ਲੜਨ ਜੋਗੀ ਆ ਜਾਂ ਇੰਸਟਾ ਤੇ ਰੀਲਾਂ ਬਣਾਉਣ ਜੋਗੀ ਆ?
ਆ ਇੱਕ ਤੇਰੀ ਮਾਂ ਨਿਕਲ ਜਾਂਦੀ ਹੈ ਕੱਲੀ। ਨਾ ਮੈਂ ਕੱਲੀ ਘਰ ਸਾਂਭਾਂ ਕਿ ਤੁਹਾਡੀ ਰੋਟੀਆਂ ਲਾਵਾਂ?
ਚਾਚਾ ਤੇਰੀ ਮਾਂ ਲੱਗ ਗਈ ਕਹਿਣਾ।
ਲੱਗਿਆ ਮਾਂ ਦਾ, ਤੇਰੀ ਦੇਖੂੰ ਕਿਹੜੀ ਮਾਂ ਕਹੂਗੀ ਉਹਨੂੰ ਆ ਕੇ।
ਕੋਈ ਨਾ, ਮੈਂ ਲੈ ਆਉਂ।
ਜਾਂ ਲਿਆ ਫਿਰ ਏਡੀ ਅਣਖ ਵਾਲਾ ਤਾਂ।
ਪਰ ਤੂੰ ਰੋਟੀ ਤਾਂ ਬਣਾਈ ਸਕਦਾ, ਕਰਦੀ ਕੀ ਆ ਤੂੰ ਪਹਿਲੀ?
ਮੇਰੇ ਤੋਂ ਨਹੀਂ ਲੈਂਦੀ, ਮੈਂ ਤਾਂ ਜਾ ਕੇ ਰੈਸਟ ਕਰਨੀ ਹੈ, ਲਾ ਲਓ ਆਪਣੀ ਰੋਟੀਆਂ ਰੋਟੀਆਂ।
ਲੈ ਆ ਦਾਲ ਨੀ ਕੋਈ ਤੱਤੀ ਕਰੀ ਹੋਰ ਨੀ ਉਹ ਲੈ ਉੱਚੀ ਉੱਚੀ ਐਂ ਦੇ ਖਾਸ ਮੈਂ ਕਿੱਥੇ ਇੱਥੇ ਛੜੇ ਹੋ ਕਰ।
ਲੈ ਪਤਾ ਨਹੀਂ ਕਿੱਧਰ ਨਿਕਲ ਗਈ। ਮੈਂ ਤਾਂ ਐ ਗਈ ਸੀ ਵੀ ਚੱਲ ਚਾਰ ਗੱਲਾਂ ਕਰ ਆਉਂਗੀ, ਉਹਦਾ ਦੁੱਖ ਸੁੱਖ ਫਰੋਲ ਆਉਂਗੀ। ਪਤਾ ਨਹੀਂ ਤੜਕੀ ਕਿਹਦੇ ਕੋਲੇ ਕੱਛਣ ਵਗ ਗਈ।
ਮੰਮੀ, ਤੂੰ ਕਿੱਧਰ ਫਿਰਦੀ ਆ ਇੱਧਰ?
ਵੇ ਮੈਂ ਤਾਂ ਤੇਰੀ ਚਾਚੀ ਕੇ ਘਰੇ ਗਈ ਸੀਗੀ।
ਚਾਚੀ ਕੇ ਬਣੀ ਫਿਰਦਾ, ਮੇਰਾ ਕੋਈ ਰੋਟੀ ਦਾ ਹੀਲਾ ਕਰਦੇ।
ਕਿਉਂ, ਕੀ ਹੋ ਗਿਆ ਹੁਣ ਰੋਟੀ ਪਕਾਈ ਨੀ?
ਉਹ ਤਾਂ ਕਹਿੰਦੀ ਮੈਂ ਨਹੀਂ ਦਿੰਦੀ ਰੋਟੀ ਰਾਟੀ ਤੁਹਾਨੂੰ।
ਹਾਏ ਵੇ, ਤੁਹਾਡਾ ਤਾਂ ਇਹੀ ਜੱਬ ਰਹਿੰਦਾ ਦੋਨਾਂ ਦਾ, ਲੜਦੇ ਰਹਿੰਦੇ ਹੋ।
ਹੁਣ ਮੈਂ ਦੱਸ ਕੀ ਕਰਾਂ? ਮੈਂ ਤਾਂ ਧੱਕੇ ਦੇ ਕੇ ਬਾਹਰੇ ਕੱਢ ਕਹਿੰਦੀ ਜ਼ਿਆਦਾ ਜਿੱਥੋਂ ਮਰਜ਼ੀ ਖਾ ਨਾ ਖਾ।
ਮੈਂ ਕਹਿ ਕੇ ਤਾਂ ਆਈ ਤੇ ਉਹਨੂੰ ਵੀ ਰੋਟੀ ਪਕਾ ਦੇ ਇਹਨੂੰ, ਖਾ ਲੂਗੀ।
ਆ ਜਾ ਤੂੰ ਖਾ ਲਾ, ਆ ਜਾ ਕੁੜੇ, ਆ ਜਾ ਫਿਰ।
ਮੈਂ ਤੇਰਾ ਕੀ ਹੀਲਾ ਕਰਾਂ? ਤੂੰ ਤਾਂ ਸ਼ਕਲ ਦਾ ਨਹੀਂ ਬਕਲ ਦਾ ਨਹੀਂ ਵੀ ਚੱਜ ਦੀ ਕੋਈ ਕੁੜੀ ਏ ਭਾਲ ਕੇ ਤੇਰਾ ਰਸਤਾ ਕਰਦਾ।
ਨਹੀਂ, ਫਿਰ ਮੈਂ ਤਾਂ ਕੋਈ ਬੰਜ ਕੱਢੂ, ਮੈਂ ਤਾਂ ਆਪਦਾ ਕਰਾਉਂਗਾ।
ਨਾ ਹੀ ਜਾ ਕੀ ਬੰਜ ਕੱਢੇਗਾ?
ਮੈਂ ਕਰਾਉਂ ਫਿਰ, ਹੋਰ ਕੀ ਕਰਾਂ ਮੈਂ? ਜਦੋਂ ਮੈਂ ਤਾਂ ਧੱਕੇ ਦੇ ਕੇ ਬਾਹਰੇ ਕੱਢਤਾ ਕਿ ਮੈਂ ਨਹੀਂ ਦਿੰਦੀ ਰੋਟੀ।
ਨਾ ਤੈਨੂੰ ਕਿਹੜਾ ਕੰਜਰ ਕੁੜੀ ਦੇ ਦੂਗਾ ਵੇ?
ਮੈਨੂੰ ਆਪੀ ਦੇ ਦੇਣਗੇ ਬਥੇਰੇ।
ਵੇ ਤੈਨੂੰ ਤਾਂ ਕੋਈ ਕਹਿੰਦਾ ਨਹੀਂ।
ਫਿਰ ਤੂੰ ਲਾ ਕੇ ਦੇ ਰੋਟੀ, ਆ ਜਾ, ਮੈਂ ਤਾਂ ਭੁੱਖ ਲੱਗੀ ਪਈ ਆ, ਬਾਅਦੋਂ ਖੇਤ ਜਾਣਾ, ਲਾਈਟ ਆਉਣੀ।
ਚੱਲ ਚੰਗਾ, ਦਿਮਾਗ ਖਾ। ਆ ਜਾਵੇ।
ਮੇਰੀ ਗੱਲ ਸੁਣ ਪੁੱਤ, ਤੂੰ ਇਹਦੇ ਚਾਰ ਰੋਟੀਆਂ ਲਾ ਦਾਂਦੀ, ਕੀ ਫਰਕ ਪੈਂਦਾ ਤੈਨੂੰ?
ਨਾ ਤੁਸੀਂ ਲਾ ਲਓ, ਤੁਹਾਨੂੰ ਕੀ ਹੁੰਦਾ, ਤੜਕੇ ਨਿਕਲ ਜਾਣੇ ਹੋ, ਕੀ ਗੱਲ, ਸਾਰਾ ਕੰਮ ਮੇਰੇ ਮੱਥੇ ਮੜਨਾ?
ਦੇਖ ਲੈ, ਦੇਖ ਲੈ ਕਿਵੇਂ ਬੋਲਦੀ ਤੈਨੂੰ।
ਮੈਨੂੰ ਸੌ ਕੰਮ ਨੇ, ਮੈਨੂੰ ਬਾਹਰਲੇ ਕਬੀਲਦਾਰੀ ਦੇ ਸੌ ਕੰਮ ਨਹੀਂ ਹੈਗੇ?
ਤੇ ਫੇਰ ਮੈਨੂੰ ਨੀ ਕੰਮ ਹੈਗੇ? ਸਾਰਾ ਦਿਨ ਲੱਗੀ ਰਹਿੰਦੀ ਐ, ਸਾਰਾ ਕੰਮ ਛੱਡ ਕੇ ਚਲੀ ਜਾਂਦੀ ਹੋਗੇ।
ਨਾ ਤੂੰ ਕਿੰਨਾ ਕੰਮ ਕਰਦੀ ਆ, ਕੰਮ ਹੈ ਕਿੰਨਾ ਕਾ? ਢਾਈ ਤੇ ਟੋਟਰੂ ਆ।
ਨਾ ਸਾਰਾ ਕੁਛ ਕਰਦੀ ਐ, ਪਸ਼ੂ ਸਾਂਭਦੀ ਐ, ਰਸੋਈ ਸਾਂਭਦੀ ਐ, ਤੂੰ ਤਾਂ ਨਿਕਲ ਜਾਣੀ ਐ ਤੜਕੇ ਹੀ।
ਆ ਪਸ਼ੂਆਂ ਵਾਲੀ ਤਾਂ ਸ਼ਕਲ ਹੈਗੀ ਆ।
ਆ ਦੇਖ ਲੈ ਬੋਲਦੀ ਬੋਲਦੀ, ਦੇਖ ਲੈ ਹੁਣ।
ਹਾਂ ਸ਼ਕਲ ਹੈਗੀ ਐ, ਸ਼ਕਲ ਤੇ ਕੀ ਲੱਗਿਆ, ਸ਼ਕਲ ਦੇ ਕੇ ਪਸ਼ੂ ਸਾਂਭਦੇ ਆਪਾਂ?
ਹਾਂ, ਲੈ ਚੱਲ ਉੱਥੇ ਡੰਗਰਾਂ ਤੇ ਲੈ ਕੇ ਚੱਲਾਂ, ਛੱਟ ਗੋਹਾ, ਪਤਾ ਲੱਗ ਜੂਗਾ ਤੈਨੂੰ।
ਨਾ ਹੋਰ ਕੌਣ ਸਿੱਟਦਾ ਗੋਹਾ?
ਇੱਥੇ ਬੈਠੀ ਗੱਪ ਮਾਰੀ ਜਾਂਦੀ ਆ।
ਤੇ ਜੀ ਤੂੰ ਐ ਪੈਸੇ ਦੇ ਦਿੰਦੀ ਆ, ਬਾਲ ਕਰਾਈ ਬੈਠੀ ਐ ਸਿੱਧੇ ਜੇ।
ਨਾ ਤੇਰੇ ਜੇਬ ਚੋਂ ਜਾਂਦੇ ਪੈਸੇ?
ਤੇ ਸਾਰਾ ਦਿਨ ਚੁੰਝਾ ਰੂ ਐ ਐ।
ਬੰਦਾ ਭੇਜਦਾ ਮੇਰਾ ਪੈਸੇ। ਜ਼ਿਆਦਾ ਲੱਗਿਆ ਬੋਲਣ।
ਇਹ ਜੋ ਉਹ ਭੈਣ ਦਾ ਜੱਜਾ ਭੇਜੀ ਜਾਂਦਾ।
ਭੈਣ ਦਾ ਯਾਰ ਕਿਹਨੂੰ ਕਿਹਾ? ਵੀਰਾ ਤੇਰਾ ਉਹ, ਤਮੀਜ਼ ਨਾਲ ਬੋਲਿਆ ਕਰ ਮਾੜਾ ਜਿਹਾ ਉਹਨੂੰ। ਲੱਗਿਆਗਾ।
ਤੂੰ ਬਹੁਤ ਮੇਰੇ ਨਾਲ ਬੋਲਦੀ ਆ ਨਾ, ਉਹਦੀ ਮਾਂ ਗਈ।
ਸਿਖਾ ਲੈ ਆਪਦੀ ਮਾਂ ਨੂੰ ਜਾ ਕੇ।
ਮੈਨੂੰ ਇਹਨੇ ਕੀ ਸਿਖਾਣਾ, ਮੈਂ ਕਿਹੜਾ ਨਿਆਣੀ ਆ ਸਿੱਖਣ ਨੂੰ?
ਨਾ ਕੰਨ ਭਰੀ ਜਾਂਦਾ ਬੈਠਾ ਇੱਥੇ ਤੇਰੇ।
ਬੈਠਾ ਜੇ ਦੋ ਰੋਟੀਆਂ ਲਾ ਦੇ ਫਿਰ ਕਿਹੜਾ ਫਰਕ ਪੈ ਜੂ, ਕਲੀਸੀ ਹੋ ਜਾਏਗੀ।
ਮੈਥੋਂ ਨੀ ਲੈਂਦੀਆਂ ਰੋਟੀਆਂ ਰਾਟੀਆਂ, ਇੱਕ ਇੱਕ ਬੰਦੇ ਵਾਸਤੇ ਲਾਵਾਂ ਰੋਟੀਆਂ ਤੁਹਾਡੀਆਂ ਮੈਂ।
ਤੜਕੀ ਡੱਬਾ ਭਰ ਕੇ ਧਰ ਦਿਆ ਕਰ, ਜੇ ਇੱਕ ਤੋਂ ਨੀ ਲੈਂਦੀਆਂ।
ਧਰਦਿਆ ਕਰ, ਇਹ ਨਹੀਂ ਖਾਂਦਾ ਥੱਬੀਆਂ ਰੋਟੀਆਂ ਦਾ ਬਣਾਇਆ ਵਿਆ। ਥੱਬਾ ਲਾ ਕੇ ਰੱਖ ਦਿਆ ਕਰਾਂ ਤੁਹਾਡੇ ਵਾਸਤੇ।
ਖਾਂਦਾ।
ਨਾ ਜੇ ਜ਼ਿਆਦਾ ਸ਼ੌਂਕ ਹੈ ਨਾ ਤੈਨੂੰ ਤੱਤੀਆਂ ਰੋਟੀਆਂ ਖਾਣ ਦਾ, ਲਿਆ ਕੋਈ ਚੂੜੇ ਵਾਲੀ ਵਿਆਹ ਕੇ।
ਲੈ ਆਊਂ, ਲੈ ਆਊਂ,
ਨਾ ਲਿਆ ਜੇ ਏਡੀ ਅਣਖਲ ਹੈ, ਲਿਆਂਦਾ ਕਿਉਂ ਨੀ ਫਿਰ?
ਲੈ ਆਊਂ ਫਿਰ। ਤੂੰ ਕਿਉਂ ਬਚਦੀ ਐ?
ਮੈਨੂੰ ਤਾਂ 3 ਸਾਲ ਹੋ ਗਏ ਸੁਣਦੀ ਨੂੰ।
ਚੰਜ ਚਾਹੇ ਹੋਈ ਚੰਜ।
ਲੱਗਿਆ ਭਾਸ਼ਣ ਦੇਣ ਇੱਥੇ।
ਮੇਰੀ ਗੱਲ ਸੁਣ, ਤੇਰਾ ਮੂੰਹ ਨਹੀਂ ਰਹਿਣਾ, ਮੈਂ ਤੈਨੂੰ ਦੱਸਾਂ, ਜਿੱਦਣ ਇਹ ਲਿਆਇਆ।
ਆ ਨਹੀਂ ਰਹਿਣਾ, ਆ ਨਹੀਂ ਰਹਿਣਾ।
ਉਹ ਲਿਆਵੇ, ਮੈਂ ਤਾਂ ਕਹਿੰਦੀ ਲਿਆਵੇ ਤਾਂ ਸਹੀ, 3 ਸਾਲ ਹੋ ਗਿਆ ਸੁਣਦੀ ਨੂੰ ਮੈਨੂੰ, ਮੂੰਹ ਨੀ ਰਹਿਣਾ, ਮੂੰਹ ਨੀ ਰਹਿਣਾ।
ਹਾਂ, ਆ ਜਿਹੜੇ ਜੁੰਡੇ ਹੁਣ ਫਲਾਈ ਫਿਰਦੇ ਆ ਨਾ, ਰੁੱਲ ਜਾਣਗੇ ਇੱਥੇ।
ਕਿਤੇ ਨੀ ਰੋਲਦੇ।
ਹਾਂ, ਮੂੰਹ ਨਹੀਂ ਰਹਿਣਾ ਤੇਰਾ ਬਾਈ, ਤੂੰ ਉਹਦੇ ਨਾਲ ਲੜੀ ਜਾਇਆ ਕਰੇਗੀ।
ਲੈ ਕੇ ਅਲੱਗ ਹੋ ਜੀਆਂ ਦੀ ਰੰਨ ਨੂੰ, ਠੀਕ ਹੈ?
ਆ ਦੇਖ ਲੈ ਕਿਵੇਂ ਬੋਲਦੀ ਐ ਹੁਣੀ।
ਉਹ ਤਾਂ ਫਿਰ ਹੋਊਗਾ ਹੀ, ਅਗਲਾ ਵਿਚਾਲ ਦੀ ਕੰਧ ਕੱਢੂਗਾ, ਇੱਕ ਹੀ ਕਮਰਾ ਆਊਗਾ ਫਿਰ ਤੈਨੂੰ।
ਆ ਇੱਕ ਹੀ ਕੱਢੂ।
ਹਾਂ,
ਮੇਰੇ ਵੱਲੋਂ ਚਾਹੇ ਦੋ ਆਣ, ਤੂੰ ਲੈ ਕੇ ਆਪਦਾ ਸਾਈਡ ਤੇ ਹੋ ਜੀ, ਮੈਨੂੰ ਕੋਈ ਭਾਅ ਨਹੀਂ ਹੈਗਾ ਤੇਰੀ ਰੰਨ ਦਾ।
ਹੋ ਜਾਊਗਾ।
ਲੈ ਆਉਣੀ।
ਲਿਆ ਜਿਹੜੀ ਲਿਆਉਣੀ ਹੈ ਤੂੰ ਲਿਆ ਕੇ।
ਪਤਾ ਨਹੀਂ ਮਾਂ ਬਾਪਾਂ ਨੇ ਕੁਛ ਸਿੱਖਿਆ ਹੀ ਨਹੀਂ।
ਕਿੱਥੇ ਆ ਸੰਧਾਰਾ ਲਿਆਂਦਾ ਭੈਣ ਦਾ ਕਮਲਾ ਜਾ।
ਤੂੰ ਦੇਖੋ ਕਿਹੜੀ ਲਿਆਏਗਾ ਵਿਆਹ ਕੇ ਚੰਡੀਗੜ੍ਹ ਲਈ। ਲੱਗਿਆ ਸੰਧਾਰਾ ਬੋਲਣਾ।
ਨਾ ਤੂੰ ਆਪਦੇ ਮਾਂ ਬਾਪ ਪੂਰੇ ਵੀ ਬੋਲਦੇ ਪੁੱਤ?
ਮੈਂ ਤਾਂ ਹੀ ਬੋਲਦੀ ਹਾਂ, ਤੁਸੀਂ ਦੱਸੋ ਕਿਵੇਂ ਚਾਹੁੰਦੇ ਹੋ?
ਆਪਦਾ ਇਹ ਕਹਿੰਦੇ ਜਈ ਜੇ ਮਾਏ ਉਹੀ ਜੇ ਜਾਏ।
ਹਾਂ, ਅੱਜ ਤੈਨੂੰ
ਤੈਨੂੰ ਕੀ ਲੱਖਣ ਦੇਣਾ ਸੀਗਾ ਤੇਰੀ ਮਾਂ ਨੇ?
ਇਹ ਗੱਲਾਂ ਯਾਦ ਆ ਗਈਆਂ ਨਾ ਕਿ ਕਿਵੇਂ ਬੋਲਦੀ ਆ। 3 ਸਾਲ ਹੋ ਗਏ ਹੱਥ ਦੀ ਪੱਕੀਆਂ ਰੋਟੀਆਂ ਖਾਂਦੀ ਨੂੰ ਬੁੜੀ ਨੂੰ।
ਨਾ ਤੂੰ ਕਿਹੜੀਆਂ ਰੋਟੀਆਂ ਖਵਾਈਆਂ ਦੀ ਮੈਨੂੰ? ਮੈਨੂੰ ਐ ਦੱਸ ਦੇ, ਆਪਦੇ ਆਪ ਪਕਾਉਣੀਆਂ ਖਾਨੀ ਆ।
ਹਾਂ, ਤੂੰ ਤਾਂ ਨਿਕਲ ਜਾਣੀ ਤੜਕੇ ਹੀ।
ਆ ਤੇਥੋਂ ਤਾਂ ਇਹ ਮੇਕਅਪ ਨਹੀਂ ਪੂਰਾ ਹੁੰਦਾ ਹੈਗਾ। ਆ ਕਿਹੜਾ ਵਕਤ ਸੀਗਾ ਜਦੋਂ ਤੈਨੂੰ ਅਸੀਂ ਲੈ ਆਏ?
ਮੈਂ ਹਾਂ, ਉਦੋਂ ਤਾਂ ਤੁਸੀਂ ਮੱਥਾ ਟੇਕਦੇ ਸੀ ਪੈਰਾਂ ਨੂੰ ਵੀ ਸਾਨੂੰ ਰਿਸ਼ਤਾ ਦੇ ਦਿਓ, ਸਾਨੂੰ ਰਿਸ਼ਤਾ ਦੇ ਦਿਓ।
ਨਹੀਂ ਮੇਰੀ ਗੱਲ ਸੁਣ, ਮੇਰੇ ਤਾਂ ਸੋਨੇ ਵਰਗਾ ਮੁੰਡਾ ਸੀ, ਤੇਰੇ ਅਸੀਂ ਕਿਹੜੇ ਪੈਰੀ ਹੱਥ ਲਾਉਂਦੇ ਸੀਗੇ?
ਹੁਣ ਮੇਕਅਪ ਦੇ
ਆ ਤੂੰ ਹੀ ਮੇਰੇ ਮੁੰਡੇ ਦੇ ਮਗਰ ਪਈ ਰਹੀ ਤਾਂ ਅੱਕ ਕੇ ਤੈਨੂੰ ਲੈਣਾ ਪਿਆ।
ਨਾ ਤੇਰਾ ਮੁੰਡਾ ਤਾਂ ਜਿਵੇਂ ਬੜਾ ਸੰਨੀ ਦਿਓਲ ਹੈ ਨਾ ਵੱਡਾ, ਵੀ ਮੈਂ ਤੇਰੇ ਮੁੰਡੇ ਦੇ ਮਗਰ ਪਈ ਰਹੀ।
ਹਾਂ, ਕਿਉਂ ਆਈ ਦੀ ਫਿਰ? ਨਾ ਆਉਂਦੀ।
ਕਿਉਂ ਆਈ ਸੀ? ਉਦੋਂ ਤਾਂ ਆਈ ਸੀ ਵੀ ਲੈ ਕੇ, ਹਾਂ ਤੇਰੇ ਵਾਲ ਕਿੰਨੇ ਸੋਹਣੇ ਐ, ਨਾ ਤੂੰ ਕਿੰਨੀ ਸੋਹਣੀ ਐ, ਹੱਦ ਐ।
ਨੀ ਚੁੱਪ ਕਰ, ਤੇਰੇ ਬਾਲ ਤੇਰੇ ਨਾਲ ਤਾਂ, ਮੇਰੀ ਗੱਲ ਸੁਣ ਲੈ, ਤੇਰੇ ਨਾਲ ਤਾਂ 3200 ਸੋਹਣੀਆਂ ਫਿਰਦੀਆਂ ਨੇ।
ਹੁਣ ਅੱਜ ਤੈਨੂੰ ਮੈਂ ਵਿਆਹ ਵਰਗੇ ਲੱਗਣ ਲੱਗ ਗਈ। ਕੋਈ ਨਾ, ਫਿਰਦੀਆਂ ਹੋਣਗੀਆਂ ਫਿਰ ਮੇਰੇ ਵਰਗੀ ਨਹੀਂ ਲੱਭਣੀ।
ਹਾਂ, ਆਹੋ, ਤੇਰੇ ਵਰਗੀ ਆਹ ਜਲੂਸ ਕੱਢਦੀ ਜਿਹੜੀ।
ਹਾਂ, ਕੋਈ ਜਲੂਸ ਨਹੀਂ, ਟ੍ਰੈਂਡ ਹੈ ਇਹ।
ਹਾਂ।
ਮੱਚੀ ਚੱਲ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਬੋਲੀ ਜਾਓ।
ਹਾਏ ਮੈਂ ਲੁੱਟੀ ਗਈ ਨੀ ਖੌਰੇ ਕੀ ਕੀ ਖਾਂਦਾ ਮਰਨਾ। ਆ ਜੈਲੇ ਤਾਂ ਇਹ ਕਿਵੇਂ ਅੱਜ ਭਾਂਡੇ ਜੇ ਖੜਕੀ ਜਾਂਦੇ ਆ? ਲੱਗਦਾ ਅੱਜ ਫੇਰ ਪੰਗਾ ਲਾਦਾ ਪਿਆ ਕੋਈ। ਦੱਸਦੇ ਆ ਤਾਏ ਨੂੰ ਜਾ ਕੇ ਫਿਰ।
ਭਾਬੀ ਗਈ ਦੁਸ਼ਮਣੀ ਕੱਢੀ, ਆਸ਼ ਮਗਰ ਟਰਾਲੀ ਵੱਡੀ, ਉਲਟਾ ਕਜੀਆ ਪਤਾ ਨਹੀਂ। ਉਹ ਕਾਹਦਾ ਦਿਓਰ ਵਿਆਹਿਆ ਭਾਬੀ ਜਮਾ ਫਸਾਤਾ ਨੀ। ਉਹ ਕਾਹਦਾ ਦਿਓਰ ਵਿਆਹਿਆ ਭਾਬੀ ਜਮਾ ਫਸਾਤਾ ਨੀ। ਉਹ ਨਾ ਕੋਈ ਜੱਲ।
ਉਹ ਬੜੇ ਤਾਇਆ ਸੁਰ ਜੇ ਲਾਈ ਜਾਂਦਾ ਅੱਜ ਫਿਰ।
ਉਹ ਸਾਡੇ ਕਾਹਦੇ ਸੁਰ ਨੇ ਹੈਂ? ਸੁਰ ਤਾਂ ਜਵਾਨੀ ਪਹਿਰੇ ਹੁੰਦੇ ਸੀ, ਹੁਣ ਕਾਹਦੇ ਸੁਰ ਨੇ? ਹੁਣ ਤਾਂ ਮੜੀਆਂ 'ਚ ਲੱਤਾਂ ਨੇ ਭਰਾਵਾ। ਇੱਥੇ ਕੋਈ ਦੀਂਦਾ ਨਹੀਂ, ਆ ਕੇ ਇੱਥੇ ਬਹਿ ਜਾਂਦੇ ਸੱਥ ਦੇ ਵਿੱਚ। ਹੁਣ ਕੋਈ ਆਉਂਦਾ ਜਾਂਦਾ ਦੇਖ ਲੈਂਦੇ ਸੀ, ਅੱਗੇ ਬਹਿ ਜਾਂਦੇ ਸੀ। ਹੁਣ ਪਤਾ ਨਹੀਂ ਰੱਬ ਰਾਖਾ ਹੀ ਹੈ।
ਤਾਇਆ, ਤੂੰ ਇੱਥੇ ਸੁਰ ਲਾਈ ਜਾਂਦਾ, ਘਰੇ ਤੁਹਾਡੇ ਵੀ ਬਥੇਰੇ ਸੁਰ ਲੱਗੀ ਜਾਂਦੇ ਸੀ ਅੱਜ।
ਉਹ ਸਾਡੇ ਦਾ ਸ਼ੇਰਾ ਦਿਨ ਰਾਤ ਸੁਰ ਲੱਗੀ ਜਾਂਦੇ ਨੇ। ਉਹ ਸਾਰੇ ਗਾਵਾਂ ਪਾ ਪਾ ਪੂਨਾ ਉਹ ਬਾਜੇ ਤੇ ਕਰੀ ਜਾਂਦੇ ਨੇ, ਸਾਡੇ ਵਾਲੇ ਊਂ ਕਰੀ ਜਾਂਦੇ ਨੇ। ਕਿਹੜੇ ਇੱਥੇ ਸੁਰ ਨੇ ਕਿਹੜੇ ਨਾ। ਨਾ ਤੇਰੀ ਉਹ ਤਾਈ ਘੱਟ ਹੈ, ਨਾ ਉਹ ਭੈਣ ਦਾ ਯਾਰ ਜਿਹੜੀ ਉਹਨੇ ਛੇੜੀ ਆ ਨਾਲ ਲਿਆ ਕੇ, ਨਾ ਉਹ ਘੱਟ ਆ।
ਉਹ ਥੋੜਾ ਬਿੰਗਾ ਇਹ ਬਹੁਤ ਖਰਾਬ ਆ ਹਨਾ।
ਉਹ ਤਾਂ ਯਾਰ ਉਹਦਾ ਰੱਬ ਰਾਖਾ ਹੀ ਹੈ। ਨਾ ਉਹਨੇ ਭੈਣ ਨੇ ਡੱਕਾ ਤੋੜਨਾ, ਨਾ ਕੋਈ ਗੱਲ ਨਾ ਬਾਤ। ਖੇਤ ਜਾ ਕੇ ਉਹ ਨਹੀਂ ਡੱਕਾ ਤੋੜਦਾ, ਨਾ ਮੈਸਾਂ ਨੂੰ ਕੱਖ ਪਾਉਂਦਾ, ਨਾ ਕੱਖ ਵੱਢ ਕੇ ਲਿਆਉਂਦਾ, ਬਸ।
ਦੇਖਦੀ ਜਲ ਵੀ ਤੁਹਾਡੇ ਘਰੇ ਉਹੀ ਆ, ਉਹੀ ਜੱਬ ਛੇੜਦਾ ਹੋਊਗਾ ਮੈਨੂੰ ਲੱਗਦਾ। ਉਹ ਤਾਇਆ, ਵੱਡਾ ਮੁੰਡਾ ਦਾ ਫਿਰ ਭੇਜਦਾ ਹੋਣਾ ਡਾਲਰ ਡੁੱਲਰ ਹੈ।
ਉਹ ਕਿਹੜੇ ਡਾਲਰ ਭੇਜਦਾ ਹੈ? ਜਿਹੜੇ ਭੇਜਦਾ ਹੈ, ਉਹ ਇਹ ਸੁਰਖੀਆਂ ਬਿੰਦੀਆਂ ਤੇ ਲਾ ਦਿੰਦੀ ਹੈ ਸਾਨੂੰ। ਸਾਡੇ ਗੱਲ ਤਾਂ ਉਹ ਢੋਲ ਬੰਨ ਗਿਆ ਵੀ ਬਜਾਈ ਚੱਲੋ, ਜਿਵੇਂ ਮਰਜ਼ੀ ਕਰੀ ਚੱਲੋ।
ਤਾਇਆ, ਗਾਉਣਾ ਤੂੰ ਵੀ ਵਧੀਆ ਫਿਰ, ਢੋਲ ਤੇਰਾ ਮੁੰਡਾ ਦੇ ਗਿਆ, ਲਾਈ ਚੱਲਿਆ ਕਰੋ ਖਾੜੇ ਫਿਰ।
ਆ ਭੈਣ ਦਾ ਟੇਟਰੂ ਜਿਹਾ ਹੀ ਨੀ ਮਾਣ ਓਏ ਜੈਲਸ, ਇਹ ਵੀ ਤੈਨੂੰ ਟਿੱਚਰਾਂ ਕਰ ਗਿਆ। ਚੱਲ ਚਾਹ ਚੂਹ ਪੀ ਲੈਂਦੇ ਆ ਘਰੇ ਜਾ ਕੇ। ਕਾਤੋਂ ਹੁਣ ਮੁਖਤਿਆਰ ਕੁੜੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ ਏ।
ਕੀ ਕਰਾਂ ਸਰਦਾਰਾ ਵੇ, ਘਰ ਵਿੱਚ ਨੂੰਹਾਂ ਦੀ ਪੁੱਗਦੀ ਐ।
ਲੈ, ਇਹਨਾਂ ਨੂੰ ਪਤਾ ਨਹੀਂ ਕੀ ਜਵਾਨੀ ਚੜੀ ਹੈ, ਬੁੜਾ ਬੁੜੀ ਨੂੰ ਲੱਗਿਆ ਗਾਣੇ ਗਾਣਾ। ਲੈ ਦੱਸ, ਕਰਤੀ ਕਮਾਲ ਇਹਨਾਂ ਨੇ, ਜਮੀ ਸ਼ਰਮ ਲਾ ਰੱਖੀ ਹੈ।
ਉਹ ਨੂੰਹਾਂ ਦੀ ਪੁੱਗਣੀ ਆ, ਹੋਰ ਕਿ ਤੇਰੀ ਮੇਰੀ ਥੋੜੀ ਪੁੱਗੂਗੀ।
ਹਾਏ ਵੇ, ਕਾਹਦੀ ਜ਼ਿੰਦਗੀ ਆ।
ਜ਼ਿੰਦਗੀ ਤਾਂ ਹੁਣ ਬਸ ਪਹਿਲਾਂ ਸੀ, ਹੁਣ ਕਾਹਦੀ ਜ਼ਿੰਦਗੀ ਹੈ? ਹੁਣ ਤਾਂ
ਨਾ ਤੂੰ ਧੁੱਪੇ ਫਿਰੀ ਜਾਂਦਾ ਆ, ਘਰੇ ਬਹਿ ਜਾ ਕਰ। ਜੇ ਬਿਮਾਰ ਹੋ ਗਿਆ, ਤੈਨੂੰ ਤਾਂ ਇਹਨਾਂ ਨੇ ਦਵਾਈ ਵੀ ਨਹੀਂ ਦਵਾਉਣੀ ਹੈਗੀ।
ਉਹ ਮੈਨੂੰ ਸਭ ਪਤਾ ਹੈ ਵੀ ਇਹਨਾਂ ਨੇ ਕਿਹੜੀ ਮੈਨੂੰ ਦਵਾਈ ਦਵਾਉਣੀ ਹੈ। ਮੈਂ ਤਾਂ ਘਰੋਂ ਟਲਦਾ, ਉੱਥੇ ਜਾ ਕੇ ਬਹਿ ਜਾਣਾ ਸੱਥ ਦੇ ਵਿੱਚ, ਉੱਥੇ ਦੋ ਗੱਪਾਂ ਮਾਰ ਆਉਣਾ। ਅੱਜ ਕੋਈ ਭੈਣਾ ਮਿਲਿਆ ਨਹੀਂ, ਅੱਜ ਹਾਰ ਕੇ ਆਈ ਤੁਰਿਆ ਆ।
ਆਹੋ, ਤੇ ਤਾਂ ਹੈ ਤੁਰਨਾ ਹੀ ਸੀਗਾ। ਟਾਈਮ ਤੇ ਰੋਟੀ ਟੁੱਕ ਖਾ ਲਿਆ ਕਰ।
ਰੋਟੀ ਵੀ ਖਾ ਲਾਂਗੇ। ਉਹ ਅੱਜ ਇੱਕ ਆਇਆ ਸੀ, ਉਹ ਭੈਣ ਆ ਦੋ ਗਿੱਠਾਂ ਦਾ, ਉਹ ਕਹਿੰਦਾ ਵੀ ਤੜਕੇ ਤੁਹਾਡੇ ਘਰੇ ਅੱਜ ਮੈਂ ਸੁਣੀ ਜਾਂਦਾ ਸੀ ਲੜੀ ਜਾਂਦੇ ਸੀਗੇ, ਕੀ ਗੱਲ ਹੋਈ ਸੀ?
ਵੇ ਵੇ ਕਾਹਦਾ ਲੜੀ ਜਾਂਦੇ ਸੀਗੇ?
ਹੂੰ।
ਆ ਮੈਂ ਤਾਂ ਐ ਕਿਹਾ ਸੀਗਾ ਵੀ ਆਪਣੇ ਆਹ ਵਿੰਗੇ ਜੇ ਨੂੰ ਦੋ ਰੋਟੀਆਂ ਲਾ ਦੇ, ਬਹੂ ਨੂੰ ਕਿਹਾ।
ਹੂੰ।
ਆ ਬਹੂ ਮੇਰੇ ਗਲ ਪੈ ਕੇ ਖੜ ਗਈ।
ਉਹ ਬਿੰਗੇ ਜਿਹੇ ਨੂੰ ਰੋਟੀਆਂ ਕੌਣ ਪਕਾ ਕੇ ਦਊਗਾ? ਭੈਣ ਕੰਮ ਦਾ ਡੱਕਾ ਤਾਂ ਤੋੜਦਾ ਨਹੀਂ, ਖੇਤ ਉਹ ਨਹੀਂ ਜਾਂਦਾ, ਮੱਝਾਂ ਨੂੰ ਪੱਠੇ ਉਹ ਨਹੀਂ ਪਾਉਂਦਾ।
ਬੇ ਹੁਣ ਦੋ ਰੋਟੀਆਂ ਤਾਂ ਉਹਨੂੰ ਦੇਣੀਆਂ ਹੀ ਪਊਗੀਆਂ। ਮੈਂ ਤਾਂ ਐ ਕਿਹਾ ਆ ਕੋਈ ਬੰਨ ਸੁੱਬ ਕਰਦੇ ਉਹਦਾ, ਕੋਈ ਵਿਚੋਲਾ ਭਾਲ ਕੇ ਚੱਜ ਦਾ, ਆ ਦੇ ਦਾਂਗੇ ਲੱਖ 2 ਲੱਖ ਰੁਪਈਆ।
ਉਹ ਉਹਨੂੰ ਕਿੰਨੇ ਕੁੜੀ ਦੇਣੀ ਐ? ਸੱਤ ਤਾਂ ਉਹ ਬਲ ਖਾਂਦਾ ਹੈ। ਸ਼ੁਰੂ ਪਤਾ ਨਹੀਂ ਕਿੱਥੋਂ ਹੁੰਦਾ ਹੈ, ਖਤਮ ਪਤਾ ਨਹੀਂ ਕਿੱਥੇ ਹੁੰਦਾ ਹੈ।
ਉਹ ਚਾਹੇ ਸ਼ੁਰੂ ਖਤਮ ਦੀ ਤਾਂ ਗੱਲ ਛੱਡ, ਹੁਣ ਦੋ ਰੋਟੀਆਂ ਤਾਂ ਉਹਨੂੰ ਦੇਣੀਆਂ ਹੀ ਪੈਣਗੀਆਂ। ਹੁਣ ਭੁੱਖਾ ਤਾਂ ਨਹੀਂ ਮਾਰਨਾ ਜਵਾਕ।
ਉਹ ਭੁੱਖਾ ਤਾਂ ਨਹੀਂ ਮਰਦਾ, ਤੂੰ ਪਕਾ ਦਿਆ ਕਰ ਦੋ ਰੋਟੀਆਂ।
ਆ ਮੈਂ ਤਾਂ ਪਕਾ ਦਿਆ ਕਰੂੰਗੀ, ਉਤਲਾ ਕੰਮ ਕੌਣ ਕਰਿਆ ਕਰੂਗਾ?
ਉਹ ਜਿੱਥੇ ਇੰਨਾ ਕੰਮ ਕਰਦੀ ਆ, ਉੱਥੇ ਦੋ ਰੋਟੀਆਂ ਤੂੰ ਪਕਾ ਦਿਆ ਕਰ, ਕਿੱਡੀ ਗੱਲ ਹੈਗੀ।
ਆਹੋ, ਸਾਰੀ ਉਮਰ ਮੈਂ ਹੀ ਮੱਥਾ ਮਾਰੀ ਜਾਵਾਂ, ਆ ਤੂੰ ਤਾਂ ਸਰਦਾਰੀ ਕਰ।
ਹਾਂ ਹਾਂ, ਮੈਂ ਕਾਹਦੀ ਸਰਦਾਰੀ ਕਰਨੀ ਆ? ਮੈਂ ਤਾਂ ਤੁਹਾਡੇ ਫਿਕਰਾਂ ਨੇ ਮਾਰਿਆ ਪਿਆ।
ਆ ਫਿਕਰਾਂ ਨੇ ਮਾਰਿਆ ਪਿਆ।
ਹਾਂ,
ਆ ਮੈਂ ਕਿਹੜਾ ਗਾਹਾਂ ਇੱਥੇ
ਜਾ ਭੱਜ ਚਾਹ ਲੈ ਕੇ ਆ ਘੁੱਟ।
ਕੁੱਟ ਚਾਹ ਲਿਆ।
ਆ ਯਾਰ, ਸਮਾਨ ਵਾਲਿਆਂ ਨੇ ਬੜਾ ਤੰਗ ਕੀਤਾ, ਨਾ ਤਾਂ ਟਾਈਮ ਤੇ ਦਿੰਦੇ ਆ, ਸਾਲਾ ਸਰੀਰ ਟੁੱਟੀ ਜਾਂਦਾ, ਨਾ ਕੋਈ ਬੰਦਾ ਆਉਂਦਾ। ਉਹ ਆਉਂਦਾ ਓਏ ਸ਼ਿੰਦਾ, ਉਹਨੂੰ ਪੁੱਛਦੇ ਆ।
ਓਏ ਆ ਵੀ ਕੀ ਲਿਆ, ਕਿਵੇਂ ਢਿੱਲਾ ਜਿਹਾ ਬੈਠਾ?
ਉਹ ਢਿੱਲਾ ਤਾਂ ਯਾਰ ਆਪੇ ਹੀ ਬੈਠਣਾ, ਸਮਾਨ ਵਾਲੇ ਨੇ ਬੜਾ ਲਹੂ ਪੀਤਾ, ਤੜਕੇ ਦਾ ਡੀਕੀ ਜਾਂਦਾ, ਨਾ ਕੋਈ ਆਇਆ, ਮੇਰਾ ਤਾਂ ਕੁੜੀਆ ਦਾ ਸਰੀਰ ਟੁੱਟੀ ਜਾਂਦਾ।
ਉਹ ਜੈਲੇ ਕਾ ਬੜਾ ਜਰੌਲਾ ਜਿਹਾ ਪਾਈ ਜਾਂਦਾ ਬਿੰਗਾ ਜਿਹਾ ਘਰੇ।
ਉਹ ਰੌਲਾ ਤਾਂ ਉਹਨੇ ਪਾਉਣਾ ਹੀ ਆ, ਉਹਨਾਂ ਦੀ ਨੂੰਹ ਪਤਾ ਕਿਹੋ ਜੀ ਆ, ਰੋਟੀਆਂ ਪਿੱਛੇ ਮਰਦਾ ਉਹ, ਨਾ ਉਹ ਬੁੜੇ ਬੁੜੀ ਨੂੰ ਦਿੰਦੀ ਆ ਨਾ ਇਹਨੂੰ ਦਿੰਦੀ ਆ, ਰੌਲਾ ਨਾ ਪਾਊ ਹੋਰ ਦੱਸ ਕੀ ਕਰੂ ਉਹ।
ਹਾਂ, ਤਾਂ ਹੀ ਬੜਾ ਲੜੀ ਜਾਂਦਾ ਸੀ ਅੱਜ ਘਰੇ ਉਹ।
ਉਹਨਾਂ ਦੇ ਤਾਂ ਨਿੱਤ ਹੀ ਚੱਲਦਾ।
ਅੱਛਾ।
ਹਾਂ, ਤੂੰ ਯਾਰ ਸਮਾਨ ਦਾ ਹੱਲ ਕਰਕੇ ਦੇ ਮੈਨੂੰ ਕਿਸੇ ਪਾਸਿਓਂ। ਓ ਯਾਰ ਕੁੜੀ ਆਪਦਾ ਅੱਜ ਦਾ ਜਰਦੇ ਦੀ ਪੁੜੀ ਲੈਣ ਜੋਗਰੇ ਵੀ ਪੈਸੇ ਹੈ ਨਹੀਂ, ਹੱਲ ਕਰਕੇ ਦੇ ਯਾਰ ਕਿਤੇ।
ਲੈ ਮੈਂ ਕਰਦਾ ਤੇਰਾ ਹੱਲ, ਕਿਉਂ ਲਾਉਣਾ ਫੋਨ ਫਿਰ।
ਉਹ ਕਰ ਯਾਰ।
ਹੈਲੋ, ਉਹ ਕਿਵੇਂ ਪੰਡਤਾ? ਓਏ ਆਪਣਾ ਕੀਲਾ ਯਾਰ ਸਮਾਨ ਬਿਨਾ ਮਰੀ ਜਾਂਦਾ ਹੈਗਾ, ਕਰ ਕੋਈ ਹੱਲ ਉਹਦਾ, ਥੋੜਾ ਕਿ ਨਹੀਂ ਲਿਆ ਦੇ, ਇੰਨਾ ਤੈਕ ਚ ਹੋ ਜੂ ਮਾੜਾ ਮੋਟਾ।
ਹੋਰ ਯਾਰ।
ਆਉਣਾ ਕਿੰਨੇ ਟਾਈਮ ਨੂੰ? 5-10 ਮਿੰਟ ਚਲਾ ਆ ਜਲਦੀ ਫਿਰ ਬਾਈ ਮੈਂ।
ਕੀ ਕਹਿੰਦਾ? ਕੀ ਕਹਿੰਦਾ?
ਆਂਦਾ ਆਉਣਾ 5-10 ਮਿੰਟਾਂ ਚ।
ਉਹਨੂੰ ਕਹਦੇ ਜਲਦੀ ਆਇਆ, ਇਧਰ ਅਮਲੀ ਮਰ ਜੂ।
ਅਮਲੀ ਆ ਕਿਵੇਂ ਮਾਰ ਜੂਗਾ ਤੈਨੂੰ, ਜਿੰਨਾ ਦਾ ਇਹ ਆਉਂਦਾ ਕਿੱਥੇ ਮਾਰ ਦਿੰਨੇ ਆ ਤੈਨੂੰ, ਆਉਂਦਾ ਬਾ 5-4 ਮਿੰਟਾਂ ਚ।
ਚੱਲ ਆ ਜਾਂਦੇ, ਕੋਈ ਨੀ ਡੀਕ ਲੈਂਦੇ।
ਉਹ ਜੈਲੇ ਕੇ ਬਿੰਗੇ ਦਾ ਕਰ ਹੱਲ ਫਿਰ, ਤੇਰਾ ਪੈਸਿਆਂ ਦਾ ਕਰੀਏ ਜੁਗਾੜ, ਦੇਖੀ ਫਿਰ ਪੈਸਾ ਤਾਂ ਸਾਹਮਣਾ ਨਹੀਂਗਾ।
ਓਏ ਉਹਦਾ ਤਾਂ ਹੱਲ ਕਰਨਾ ਹੀ ਪਊ, ਭਈਆ ਰਾਣੀ ਦੇਖੀ ਆ ਮੈਂ, ਪੈਸੇ ਮੰਗਦੇ ਅਗਲੇ, ਨਾਲੇ ਵਿੱਚੋਂ ਆਪਾਂ ਵੀ ਖਾਵਾਂਗੇ ਨਾਲੇ।
ਤੇ ਹੋਰ ਕੀ ਭਾਲਦਾ ਫਿਰ ਤੂੰ, ਕਰਦੇ ਕਾਂਡ।
ਉਹ ਮੈਂ ਅੱਜ ਹੀ ਕਰਦਾ ਉਹਦੇ ਨਾਲ ਗੱਲ, ਚੜਾਉਣੇ ਆ ਉਹਨੂੰ ਚੰਡੋਲ ਤੇ।
ਠੀਕ ਆ ਫਿਰ ਕੀ ਲਿਆ, ਬੱਕਰਾ ਤਾਂ ਆਪ ਹੀ ਹਲਾਲ ਹੋਣ ਵਾਸਤੇ ਹੁੰਦਾ ਓਏ। ਲੈ ਕਰ ਲਈ ਤੂੰ ਉਹਦੇ ਨਾਲ ਗੱਲ, ਚੰਗਾ ਮੈਂ ਚੱਲਦਾ।
ਉਹ ਕੋਈ ਨੀ, ਇਹਨੂੰ ਤਾਂ ਚੰਗੇ ਮੜੂ ਅੱਜ ਮੈਂ।
ਓਏ ਟਿੰਡਿਆ, ਉਰੇ ਆ।
ਹਾਂ ਬਾਈ। ਹਾਂ ਬਾਈ।
ਕਿਵੇਂ ਆ?
ਬਸ ਠੀਕ ਹੀ ਆ ਯਾਰ, ਜਿਹੜਾ ਟਾਈਮ ਲੰਘੀ ਜਾਂਦਾ।
ਮੈਂ ਸੁਣਿਆ ਰੌਲਾ ਜਿਹਾ ਪਈ ਜਾਂਦਾ ਸੀ ਤੁਹਾਡੇ ਘਰੇ।
ਉਹ ਕੀ ਕਰਾਂ ਯਾਰ, ਭਰਜਾਈ ਇਹੀ ਦੇਤੀ ਮੈਨੂੰ ਤਾਂ।
ਤੇ ਕੰਜਰ ਦਾ ਤੂੰ ਆਪਦਾ ਵਿਆਹ ਕਰਾ ਲਾ ਫਿਰ।
ਉਹ ਕੋਈ ਮਿਲਦੀ ਨਹੀਂ।
ਉਹ ਹੈਗੀ ਆ।
ਹਾਂ ਬਾਈ, ਹੈਗੀ ਆ ਕੋਈ?
ਹੈ ਤਾਂ ਹੈਗੀ ਆ, ਪਰ ਪੈਸੇ ਲੱਗਣਗੇ।
ਪੈਸੇ ਜਿੰਨੇ ਮਰਜ਼ੀ ਬਾਈ ਯਾਰ, ਤੂੰ ਹੱਲ ਕਰਾ।
ਤੂੰ ਭਰਾਵਾ 50,000 ਦਾ ਹੱਲ ਕਰ ਲਿਆ।
ਤੇ 50 ਤਾਂ ਬਾਈ ਬਾਹਲਾ ਦੇਖ।
ਉਹ ਖਸਮਾ, 50 ਚ ਤਾਂ ਮੱਝ ਵੀ ਨਹੀਂ ਆਉਂਦੀ, ਮੈਂ ਤੈਨੂੰ ਕੁੜੀ ਲਿਆ ਕੇ ਦੇਈ ਜਾਂਦਾ।
ਨਾ ਤੇਰੀ ਨਾ ਮੇਰੀ, ਰੁਪਈਆ ਤੈਨੂੰ 35,000 ਦੇ ਦੂੰ।
40 ਤੋਂ ਘੱਟ ਨਹੀਂ ਹੁੰਦਾ, ਦੇਖ ਲਾ, ਤੇਰਾ ਘਰ ਵਾਜੂ, ਤੈਨੂੰ ਰੋਟੀਆਂ ਮਿਲਣ।
ਪੰਜ ਨਾਲ ਕੀ ਹੋ ਜੂ?
ਉਹ ਯਾਰ ਨਹੀਂ ਹੁੰਦਾ ਤਾਂ ਨਹੀਂ ਹੁੰਦਾ ਯਾਰ।
ਚੱਲ ਚੱਲ ਚੰਗਾ, ਤੂੰ ਲੈ ਲਈ।
ਹਾਂ।
ਉਹ ਚੱਲ ਬਾਈ, 35 ਦਾ ਵੀ ਤੂੰ 40 ਲੈ ਲਈ, ਪਰ ਯਾਰ ਭੱਜਦੀ ਭੁੱਜਦੀ ਤਾਂ ਨਹੀਂ ਉਹ?
ਉਹ ਭੱਜਣਾ ਉਹਨੇ ਕੀ ਆ, ਮੱਛੀ ਤੇ ਚੌਲ ਨਾ ਮੁੱਕਣ ਦੇਹੀ, ਕਿਤੇ ਨਹੀਂ ਜਾਂਦੀ ਉਹ।
ਉਹ ਮੱਛੀਆਂ ਆਪਣੇ ਟੋਭੇ 'ਚ ਵਾਧੂ ਆ।
ਬਸ ਫਿਰ ਹੋਰ ਕੀ ਭਾਲਦਾ ਤੂੰ?
ਇੱਕ ਚੌਲਾਂ ਦਾ ਕੱਟਾ ਲਿਆਵਾਂਗੇ।
ਹਾਂ, ਲੈ ਆਈ ਜਿਹੜਾ ਕੋਈ ਮਰਜ਼ੀ ਲੈ ਆਈ। ਉਹ ਤੇਰੀ ਸਿਰਦਰਦੀ ਆ, ਮੈਂ ਤਾਂ ਤੇਰਾ ਘਰ ਵਸਾਉਣਾ ਕਰ ਉਹ ਵਸਾ ਦੂੰ ਭਰਾਵਾ, ਤੂੰ ਪੈਸਿਆਂ ਦਾ ਇੰਤਜ਼ਾਮ ਕਰ।
ਚੱਲ ਮੈਂ ਤੈਨੂੰ ਪੈਸੇ ਲਿਆ ਦਿੰਦਾ। ਹਾਂ, ਪੈਸੇ ਲਿਆ।
ਨਾਲੇ ਮੇਰੀ ਗੱਲ ਸੁਣ ਅੜੀ, ਮੇਰਾ ਟੁੱਟੀ ਜਾਂਦਾ ਸਰੀਰ ਤੇ ਮੈਨੂੰ 200 ਦਾ ਸਮਾਨ ਲਿਆ ਕੇ ਦੇ, ਨਹੀਂ ਤਾਂ ਮੈਂ ਮਰ ਜੂ।
ਮੇਰੇ ਕੋਲ ਤਾਂ ਕੁਛ ਗੂਗਲ ਪੇ 'ਚ ਤਾਂ ਹੈਗੇ ਨੇ।
ਗੂਗਲ ਪੇ ਮੇਰੇ ਕੋਲੇ ਕਿਹੜਾ ਗੂਗਲ ਪੇ ਚੱਲਦਾ।
ਮੈਂ ਫਿਰ ਤੈਨੂੰ ਕੈਸ਼ ਲਿਆ ਦਿੰਦਾ।
ਜਾ ਯਾਰ, ਭੱਜ ਕੇ ਜਾ। ਮੈਨੂੰ ਵੀ ਕੀਲਾ ਵਾਲੀ ਕਹਿੰਦੇ ਆ ਬੱਲੀ, ਮੁਰਗੀ ਦਾ ਮੈਂ ਵਸਾ ਲੈਣਾ।
ਹਾਏ ਓਏ, ਕਦੋਂ ਕਾਊ ਭੈਣ ਦਾ, ਮੈਂ ਤਾਂ ਜੀ ਤੋੜ ਕਰੀ ਜਾਂਦਾ। ਇੱਕ ਕਮਲੀ ਦੇ ਭੈਣ ਦਾ ਭਰੋਸਾ ਵੀ ਨਹੀਂ ਹੁੰਦਾ, ਰੁਪਈਆ ਵੀ 40 50 ਹਜ਼ਾਰ ਪਹਿਲਾਂ ਹੀ ਫੜਾਤਾ। ਹਾਏ ਆ ਜਾ ਭੈਣ ਦਾ, ਸੋਹਣੀ ਹੋਵੇ, ਮੱਛੀ ਚੌਲੀ ਖਾਇਆ ਕਰਾਂ।
अरे ओ पुष्पा, घर में जाके ना मुंह मत खोलियो।
जी। अब वो तो ठीक है, लेकिन आप ना मेरे गांव में ना अकाउंट में पैसे डलवा देना मैं कुछ।
अरे वो तो डलवा दूंगा, कोई बात नहीं, वो देख रहा है, चलो।
ठीक है, चलिए।
ਉਹ ਬਾਹਰ ਕੈਸਾ ਹੈ?
हाँ। ਠੀਕ ਹੈ, ਤੂੰ ਵੀ ਕੰਜਰਾ ਹਿੰਦੀ ਪਹਿਲਾਂ ਤੋਂ ਹੀ ਸਿੱਖ ਗਿਆ।
ਤੂੰ ਤਾਂ ਖਾ ਦੇ।
ਉਹ ਦੇਖ ਲਾ ਮੂੰਹ।
ਸੋਹਣੀ ਬਾਲੀ ਆ।
ਮੇਰੀ ਗੱਲ ਸੁਣ, ਚੰਦ ਦਾ ਟੁਕੜਾ ਲੈ ਕੇ ਆਇਆ ਤੋੜ ਕੇ, ਤੇ ਸੰਭਾਲ ਕੇ ਰੱਖੀ ਹੁਣ ਇਹਨੂੰ।
ਹਾਂ। ਹਾਂ ਹਾਂ ਹਾਂ, ਤੂੰ ਚਲੋ ਚੱਲੀਏ ਫਿਰ ਆਪਾਂ ਖੇਤ।
ਕਿਤੇ ਇਹ ਨਾ ਹੋਵੇ ਕਿਤੇ ਕੱਲ ਨੂੰ ਤੁਹਾਡਾ ਬੁੜਾ ਮੈਨੂੰ ਗਾਲਾਂ ਕੱਢੀ ਜਾਵੇ।
ਕੋਈ ਨਹੀਂ ਬੋਲਦਾ।
ਚੱਲ ਫਿਰ ਆ ਜਾ।
ਹੱਥ ਮਾਰ ਲਓ।
ਆਇਆ ਪੁਸ਼ਪਾ, ਫੜ ਲਾ ਹੱਥੇ ਦਾ।
हाँ तो सारा आन के बाद जल जाएगा मेरे को देख के।
मैं आपको कैसी लगी?
आप तो बहुत अच्छी होगी।
Thank you.
ਕਿਵੇਂ ਬਾਂਦਰ ਟਪੂਸੀਆਂ ਮਾਰੀ ਜਾਂਦਾ।
और कितनी दूर है? मैं तो पैर दर्द करने लग गए।
जे आ गया, जे आ गया, जे आ गया, जे रहा।
कब से चला के ले आ रहे हो? अच्छा, ये है।
और क्या है?
इतनी दूर फिर भी। एक तो इतनी गर्मी है। बाबू, ये कहाँ पे ले आए? ये तो मोटर है, घर भी नहीं है इसका तो। ऊपर से।
50,000 में ऐसा ही आएगा किसने।
नहीं, वो तो ठीक है, लेकिन इसकी तो खटिया भी पत्थर की है। कहाँ पे रहूंगी मैं?
कट जे रही भाई।
ये रही।
यहाँ पे कैसे?
भाई, तू इत्थे बह जा, हम ऊपर जाते हैं।
ਜਾਓ।
ऊपर?
वो रहा हमारे चुबारे पे।
अरे ऊपर मैं कैसे चढ़ूंगी?
अरे चढ़ तो सही तू।
अरे पहले आप चढ़ो, बाद में देखूं।
नहीं, पहले आप।
अरे कैसे चढ़ूं इस पे?
अरे चढ़ जा तू।
चढ़ा ही नहीं जा, साड़ी फंस रही है बीच में।
कभी नहीं, तेरी साड़ी ਨਵੀਂ ले आएंगे।
अरे नहीं कि मतलब।
हट जाने दो, ਨਵੀਂ ले आएंगे, सागन का देना है आपको।
चलो ठीक है।
ਇਹ ਤਾਂ ਉਹ ਗੱਲ ਹੋ ਗਈ, ਬਾਂਦਰ
जाने दे।
देखती हूँ एक।
ਨੂੰ ਤੇ ਆ ਗਈਆਂ ਐਨਕਾਂ, ਕਦੇ ਲਾ ਲੀਆਂ ਕਦੇ ਪਾ ਲਈਆਂ।
अरे साड़ी फंस रही है इसमें।
नहीं फंसेगी, जाने दे, जाने दे।
अरे हाथ।
जाने दे।
अरे कैसे चढ़ूं मैं ऊपर जाए? क्या कर रहे हो आप? अरे मेरी तो साड़ी गई।
आ जाओ, आ जाओ। ऐसे नहीं फंसती।
अरे साड़ी का पूरा सत्यानाश करवा दिया आपने।
नहीं लेके आएंगे, नहीं।
ਤਾਈ, ਕੀ ਹਾਲ ਚਾਲ ਹੈ?
ਵੇ ਕਿਹੜਾ ਹਾਲ ਚਾਲ, ਤੈਨੂੰ ਪਤਾ ਹੀ ਆ ਤਾਈ ਦਾ ਕੀ ਹਾਲ ਚਾਲ ਹੈ।
ਤਾਈ, ਕਰਾ ਫਿਰ ਮੂੰਹ ਮਿੱਠਾ।
ਵੇ ਮੂੰਹ ਮਿੱਠਾ ਕਾਹਦਾ ਕਰਾਵਾਂ?
ਕਿਆ ਨੂੰਹ ਰਾਣੀ ਲੈਂਦੀ ਐ?
ਕੌਣ ਕਹਿੰਦਾ ਨੂੰਹ ਰਾਣੀ ਲਿਆਂਦੀ ਐ?
ਲੈ, ਉਹ ਵੀ ਸਾੜੀ ਵਾਲੀ, ਥੋੜਾ ਵਿੰਗਾ ਇਹ ਲਈ ਬੈਠਾ ਮੋਟਰ ਤੇ।
ਤੈਨੂੰ ਕਿਹੜਾ ਕੰਜਰ ਕਹਿੰਦਾ?
ਲੈ, ਮੈਂ ਆਪ ਤੁਰੇ ਜਾਂਦੇ ਦੇਖੇ ਆ।
ਹਾਏ ਬੂ ਮੈਂ ਮਰ ਜਾ, ਵੇ ਪੱਟੇ ਗਏ, ਹਾਏ ਵੇ ਸੁਣਦਾ ਨੀ, ਹਾਏ ਹਾਏ ਵੇ ਆਪਣਾ ਬੀਂਗਾ ਜਾ ਕੋਈ ਇਹੋ ਲਿਆਇਆ ਭਈਆ ਭੁਈਆ ਰਾਣੀ।
ਕੀ ਹੋ ਗਿਆ ਤੈਨੂੰ? ਕੀ ਬੋਲੀ ਜਾਂਦੀ ਆ?
ਨਾ ਚੜਾ ਕੇ ਇਹਨੇ ਚੰਨ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਕਰਾਊਗਾ ਇਹ ਕਾਲਾ ਮੂੰਹ।
ਹਾਏ ਵੇ
ਸੰਭਾਲ ਲਓ ਇਹਨੂੰ।
ਉਹ ਤੁਸੀਂ ਉਹਨੂੰ ਚਲੋ।
ਆ ਜਾ, ਆ ਜਾ ਵੇ ਆ ਜਾ, ਉਹ ਬੈਠੀ ਐ ਚਬੂਤਰੇ ਤੇ ਚੜੀ। ਹਾਏ ਵੇ ਮੈਂ ਮਰ ਜਾ।
ਇਹਨੇ ਕਢਾਣਾ
ਘੁੰਡ ਚੱਕ ਦੇ ਯੂਪੀ ਵਾਲੀਏ ਨਾਰੇ ਨੀ, ਨੱਚ ਨੱਚ ਕੋਠਾ ਪੱਟ ਦੂੰ।
ਮੈਨੂੰ ਐ ਲੱਗਦਾ ਇਹਦਾ ਬੇੜਾ ਬੈਠਾ ਹੈ।
हाँ, कौन आ गया?
ਵੇ ਤੂੰ ਸਾਡੇ ਕੰਡੇ ਵਿੱਚ ਨੇ।
ये कौन आ गया?
ये तुम हमारे घर पे आ गए।
ਮੈਂ ਕਾਹਦੇ ਕੰਡੇ ਬੀਜ ਤੇ? ਕਰਾਇਆ ਤਾਂ ਤੁਸੀਂ ਨਹੀਂ ਉਹਦਾ।
ਤੂੰ ਹੀ ਬੀਜਦਾ ਹੈ। ਤੂੰ ਹੀ ਪਿੰਡ ਚ ਇਹੀ ਕਰਤੂਤਾ ਕਰਦਾ ਫਿਰਦਾ ਹੈ।
ਕਰਦਾ ਕਰਤੂਤਾਂ।
ਵੇ ਥੱਲੇ ਮਰ ਜਾ, ਜਾ।
क्या हो गया?
ਥੱਲੇ ਉਤਰ ਓਏ, ਭੈਣ ਦਾ ਕੁੰਡਾ ਮਾਰੂ ਮੈਂ।
हाँ हाँ।
ਕਰਦਾ ਕੀ ਆ ਭੈਣਾ ਪਿੰਗਲਾ ਜਾ।
ਰੋਟੀ ਖਾ ਲੈ ਇਸੇ।
ਸਾਲੇ ਨੇ ਮੂੰਹ ਕਾਲਾ ਕਰਾ ਛੱਡਿਆ। ਥੱਲੇ ਉਤਰ ਤੂੰ।
ਰੋਟੀ ਤੂੰ ਤਾਂ ਰੋਟੀ ਨਹੀਂ ਸੀ ਦਿੰਦੀ, ਮੈਂ ਤਾਂ ਆਹ ਗੱਲ ਕਰਨੀ ਸੀ।
ਰੋਟੀ ਨਹੀਂ ਸੀ ਦਿੰਦੀ ਤੈਨੂੰ, ਥੱਲੇ ਉਤਰ।
ਨਾ ਪੁਸ਼ਪਾ, ਤੂੰ ਬਹਿ ਜਾ, ਇਹ ਤਾਂ ਖਾ ਲਾ ਲੰਗਰ।
ਵੇ ਰੁੜ ਜਾਣਾ, ਥੱਲੇ ਉਤਰਿਆ ਹੁਣ। ਆ ਮੈਂ ਤਾਂ ਬੈਠੀ ਆ।
ਥੱਲੇ ਥੱਲੇ ਆਏਗਾ ਕਿ ਮੈਂ ਤਾਂ ਆਵਾਂ?
ਆ ਜਾ।
ਭੈਣ ਦੀ ਮਾਰ ਦੂੰ ਮੈਂ ਤੈਨੂੰ।
ਚੜ ਉੱਤੇ, ਚੜ ਚੜ।
ਭੈਣ ਦੀ ਯਾ ਮੇਰਾ ਆ ਦੀ ਯਾ ਤੇਰਾ ਇਹ ਕਰਤਾ
अरे आप इधर आ जाओ।
ਉਹ ਬਹਿ ਜਾ ਥੋੜਾ।
ਓਏ।
ये कौन है जिसने आपको मारा?
ਜਿਹਦਾ ਚੌਰਾ ਹੈ, ਮੇਰਾ ਪਿਓ ਹੈ ਜੇ ਚੌਰਾ।
ਵੇ ਮਰ ਜਾਣਿਆ, ਚੌਰਾ ਕਹਿਣ ਵੀ ਸਿਖਾਤਾ ਇਹਨੇ। ਆਇਦਾ ਬੈਠਾ ਬੇੜਾ।
ਵੱਧ ਘੱਟ ਨਾ ਬੋਲ, ਗੜਾਸਾ ਮਾਰੂ।
ਮਾਰੂ ਗੰਡਾਸਾ। ਆ ਤੇਰੇ ਤਾਂ ਕਹਿੰਦੇ ਲੋਕਾਂ ਦੇ ਘਰ ਪੱਟੇ ਰਾਸ ਨਹੀਂ ਆਏ ਹੁਣ ਤੱਕ।
ਤੂੰ ਟੱਕ ਜਾ, ਟੱਕ ਜਾ, ਘਰ ਬਸਦਾ ਕਰਤਾ।
ਗੱਲਾਂ ਕਰਦੀ ਐ।
ਆ ਜਾ ਦਿਓਰਾ, ਆ ਜਾ, ਨੀਚੇ ਆ ਜਾ, ਸਾਰੀਆਂ ਰਸਮਾਂ ਪਈਆਂ। ਆ ਜਾਓ ਦੇਵਰਾਣੀ ਜੀ, ਆ ਜਾਓ ਨੀਚੇ, ਕੋਈ ਨਹੀਂ ਕੁਛ ਕਹਿੰਦਾ ਤੁਹਾਨੂੰ, ਆ ਜਾਓ।
ਵੇ ਜਿਹੜੀ ਖੇ ਪਾਉਣੀ ਦੀ ਮੇਰੇ ਸਿਰ ਚ ਪਾਤੀ, ਹੁਣ ਤਾਂ ਹੱਥ ਬੰਨੇ ਉੱਤੇ ਥੱਲੇ।
ਆਏ ਨਹੀਂ ਮੈਂ ਥੱਲੇ ਆਉਂਦਾ, ਮੈਂ ਤਾਂ ਇੱਕ ਸ਼ਰਤ ਤੇ ਆਊਂ।
ਉਹ ਚਲ ਆਇਆ ਪੁੱਤਰ, ਆ ਜਾ ਥੱਲੇ।
ਜੇ ਮੇਰੀ ਪੁਸ਼ਪਾ ਨੂੰ ਸਹੀ ਟਾਈਮ ਤੇ ਚੌਲ ਮਿਲਣਗੇ, ਫੇਰ ਮੈਂ ਥੱਲੇ ਆਊ।
ਕੋਈ ਨਹੀਂ, ਉਹ ਸਾਰਾ ਕੁਛ ਹੀ ਰਾਸ਼ਨ ਪਾਣੀ ਲਿਆ ਦਾਂਗੇ, ਤੂੰ ਥੱਲੇ ਤਾਂ ਆ ਜਾ।
ਤੂੰ ਤਾਂ ਚੌਰਾ ਗੁੰਡੇ ਮਾਰਦਾ।
ਉਹ ਨਹੀਂ ਮਾਰਦਾ ਕੋਈ ਨਹੀਂ, ਆ ਜਾ। ਆ ਜਾ ਪੁੱਤ, ਆ ਜਾ।
ਕੁੱਟਦੇ ਤਾਂ ਨਹੀਂ? ਕੁੱਟਦੇ ਤਾਂ ਨਹੀਂ?
ਨਹੀਂ ਕੁੱਟਦੇ ਨਹੀਂ, ਆ ਜਾ।
ਵੇ
चलो नीचे।
ਆ ਜਾ ਮੇਰੀ ਧੀ।
ਤੂੰ ਤਾਂ ਉਤਰਿਆ ਥੱਲੇ, ਤੂੰ ਕਾ ਲਟਕੀ ਫਿਰ ਜਾਣਾ ਤਾਂ ਵਿਚਾਲੇ।
ਕੁੱਟਦੇ ਤਾਂ ਨਹੀਂ?
ਉਹ ਨਹੀਂ
ਵੇ ਆ ਜਾ, ਨਹੀਂ ਕੁੱਟਦੇ।
पक्का?
ਆ ਜਾ ਹੁਣ ਤਾਂ, ਆ ਜਾ ਹੁਣ ਤਾਂ, ਆ ਜਾ, ਆ ਜਾ, ਜਲਦੀ ਆ।
पुष्पा, मैं पहले जाता हूँ, मेरे पर जाएंगी तो कोई दिक्कत नहीं, तेरे नहीं पढ़ने देता।
ठीक है। ठीक है, पहले आप जाओ फिर।
ਛਾਲ ਨਾ ਮਾਰ ਤੂੰ।
ਮਾਰ ਦੇ।
ਵੇ ਮਰ ਜਾਣਾ, ਤੈਨੂੰ ਹਿੰਦੀ ਬੋਲਣ ਵੀ ਲਾਤਾ।
सभी लगेंगे।
ਆ ਸੱਪੜ ਤੇ ਮੱਸੀਆਂ ਬਥੇਰੀਆਂ ਖਵਾ।
ਹੋ ਗਿਆ ਹੁਣੀ।
ਆ ਜਾ, ਆ ਜਾ।
ਆ ਤਾਂ ਗਿਆ ਹੁਣ। ਹਾਏ ਹਾਏ।
ਇਹਨੂੰ ਦੇ ਸੰਘਾੜੇ ਵਾਲੀ ਮੱਛੀ, ਇਹਨੂੰ ਦੇ ਸੰਘਾੜੇ ਵਾਲੀ ਮੱਛੀ।
ਹਾਂ।
ਲਾ ਇਹਦੇ ਖੁੰਡੇ। ਭੁੰਨਣੇ ਨੇ ਕਿੱਥੋਂ ਲਹੂ ਪੀਤਾ ਹੈ? ਮਰ ਕਿਉਂ ਨਹੀਂ ਗਿਆ?
पहले कहते थे, पहले हम तो क्या क्या था आपने।
ਉਹ ਨੱਚੀ ਜਾਂਦੀ ਉੱਥੇ।